ਰਾਤੋਂ ਰਾਤ ਪਤਾ ਨਹੀਂ ਲੱਗਦਾ। ਸਵੇਰੇ ਕਹਿੰਦੇ ਸਾਡੀ ਕੈਂਸਰ ਹੈ ਜੀ, ਲਾਸਟ ਸਟੇਜ ਤੇ ਆ ਗਈ ਹੈ, ਕਿਡਨੀਆਂ ਸਾਡੀਆਂ ਫੇਲ ਹੋ ਗਈਆਂ ਜੀ ਤੇ ਹਾਰਟ ਅਟੈਕ ਹੋ ਗਿਆ ਜੀ।
ਹਾਂ ਹਾਂ ਹਾਂ, ਖਤਮ ਹੋ ਗਿਆ। ਹੂੰ ਹੂੰ ਹੂੰ
ਟੈਸਟ ਕੋਈ ਨਹੀਂ ਸੀ ਕਰਾਉਂਦਾ। ਉਦੋਂ ਫਿਰ ਮੈਂ ਕੀਤਾ ਡਿਸਾਈਡ ਕਿ ਹੁਣ ਆਪਾਂ Laboratories ਖੋਲ੍ਹੀਏ।
ਵਾਹ।
ਫਿਰ ਅਸੀਂ Laboratories ਖੋਲ੍ਹੀਆਂ ਔਰ ਇਹਦੀ ਬੜੀ ਇੰਟਰਸਟਿੰਗ ਗੱਲ ਹੈ, ਮੈਂ ਤੁਹਾਨੂੰ ਦੱਸਾਂਗਾ ਕਿ ਜਦੋਂ ਅਸੀਂ ਪਹਿਲੀਆਂ ਦੋ ਲੈਬੋਰਟਰੀਆਂ ਖੋਲ੍ਹੀਆਂ, ਇੱਕ ਸੰਗਰੂਰ ਤੇ ਇੱਕ ਪਟਿਆਲਾ, ਤੇ ਉਦੋਂ ਸਾਡੀ ਟੀਮ ਬਹਿ ਗਈ ਸਾਰੀ ਡਾਕਟਰਾਂ ਦੀ।
ਹੂੰ ਹਾਂ ਹੂੰ
ਉਹ ਮੈਨੂੰ ਕਹਿੰਦੇ, ਓਬਰਾਏ ਸਾਹਿਬ, ਰੇਟ ਕੀ ਰੱਖਣੇ ਆ, ਮਾਰਕੀਟ ਰੇਟ ਜਾਂ ਮਾਰਕੀਟ ਨਾਲੋਂ 50% ਕਰ ਦਈਏ?
ਹੂੰ ਹੂੰ
ਮੈਂ ਕਿਹਾ ਨਹੀਂ, ਤੁਸੀਂ ਪੀਜੀਆਈ ਦੇ ਰੇਟ ਰੱਖੋ।
ਹੂੰ
ਤੇ ਉਹ ਸੀਗੇ ਕੋਈ ਮਾਰਕੀਟ ਨਾਲੋਂ 32-33%।
ਅੱਛਾ।
ਅਸੀਂ ਉਹ ਰੇਟ ਰੱਖੇ ਤੇ ਇੱਕ ਮਹੀਨਾ ਲੈਬੋਰਟਰੀਆਂ ਚੱਲੀਆਂ।
ਹੂੰ
ਜਦੋਂ ਕੱਢਿਆ ਹਿਸਾਬ ਕਿਤਾਬ ਸਾਰਾ, ਸੈਲਰੀਆਂ ਦੇ ਕੇ, ਖਰਚੇ ਕੱਢ ਕੇ, ਸਾਨੂੰ 17,000 ਰੁਪਏ ਬਚ ਗਿਆ।
ਹਾਂ ਅੱਛਾ।
ਤੇ ਡਾਕਟਰ ਸਾਹਿਬ ਕਹਿੰਦੇ 17 ਬਚੇ ਆ। ਮੈਂ ਕਿਹਾ ਨਹੀਂ, ਇਹਨਾਂ ਨੂੰ ਹੁਣ ਰੇਟਾਂ 'ਚ ਮਰਜ ਕਰ ਦਿਓ।
ਵਾਹ
ਅਸੀਂ ਉਹ ਰੇਟਾਂ 'ਚ ਮਰਜ ਕੀਤਾ ਤੇ 23% ਸਾਡੇ ਫਿਰ ਵੀ ਰਹਿ ਗਏ ਰੇਟ, ਕਿ ਮਾਰਕੀਟ ਨਾਲੋਂ 23% ਤੇ ਆ ਗਏ ਆਪਾਂ।
ਵਾਹ।
ਇੱਕ ਮਹੀਨਾ ਲੰਘਿਆ ਤੇ ਸਾਨੂੰ ਪ੍ਰੋਫਿਟ ਹੋਇਆ 51,000 ਰੁਪਇਆ।
ਹੂੰ 17 ਤੋਂ 51 ਹੋ ਗਿਆ।
51 ਹੋ ਗਿਆ, ਜਦੋਂ ਕਿ ਅਸੀਂ ਰੇਟ ਘਟਾਏ ਲੇਕਿਨ ਵੋਲੀਅਮ ਇੰਨਾ ਵੱਧ ਗਿਆ, ਬਲਕ 'ਚ ਆ ਗਏ।
ਹੂੰ ਹਾਂ, ਬਲਕ ਚ ਆ ਗਿਆ। ਹੂੰ
ਉਹ ਵੀ ਫਿਰ ਜਿਹੜਾ ਪੈਸਾ ਸੀ, ਮੈਂ ਕਿਹਾ ਨਹੀਂ, ਇਹ ਵੀ ਨਹੀਂ ਲੈਣਾ ਆਪਾਂ, ਇਹਨੂੰ ਵੀ ਰੇਟਾਂ 'ਚ ਮਰਜ ਕਰੋ।
ਹੂੰ
ਹੁਣ ਅੱਜ ਦੀ ਡੇਟ 'ਚ ਸਾਡਾ ਸਿਰਫ 10% ਦੇ ਉੱਤੇ ਕੰਮ ਕਰ ਰਹੇ ਹਾਂ ਅਸੀਂ।
ਵਾਹ।
ਜਿਹੜੇ ਰੇਟ, ਜਿਹੜੇ ਤੁਹਾਡੇ 100 ਰੁਪਏ ਦੇ ਟੈਸਟ ਹੁੰਦੇ ਨਾ ਮਾਰਕੀਟ ਵਿੱਚ, ਸਾਡੇ 10 ਰੁਪਏ 'ਚ ਹੁੰਦੇ ਆ।
ਹੂੰ ਥੋੜ੍ਹਾ ਜਿਹਾ ਦੱਸ ਦਿਓ, ਥੋੜ੍ਹੇ ਦਰਸ਼ਕ ਵੀ ਪਹੁੰਚ ਜਾਣਗੇ, ਕਿੱਥੇ ਕਿੱਥੇ ਤੁਹਾਡੀ ਲੈਬੋਰਟਰੀ ਹੈਗੀ ਹਰ ਸ਼ਹਿਰ ਦੇ ਵਿੱਚ?
ਹਰ ਪਾਸੇ ਲੈਬੋਰਟਰੀਆਂ ਸਾਡੀਆਂ ਇਸ ਹਰ ਸ਼ਹਿਰ 'ਚ ਹੈ।
ਹੂੰ
ਟੋਟਲ 135 ਲੈਬੋਰਟਰੀਆਂ ਇਸ ਵੇਲੇ ਚੱਲ ਰਹੀਆਂ ਨੇ ਜੀ, ਔਰ 31 ਮਾਰਚ ਤੱਕ ਸਾਡੀਆਂ 15 Laboratories ਹੋਰ ਆ ਜਾਣਗੀਆਂ।
ਵਾਹ, ਹੋਰ ਆ ਜਾਣੀ।
ਅਸੀਂ ਪੰਜਾਬ 'ਚ ਸਾਰਾ ਕਵਰ ਕੀਤਾ ਹੀ ਕੀਤਾ, ਪੰਜਾਬ 'ਚ ਹਰ ਜਗ੍ਹਾ 'ਤੇ ਲੈਬੋਰਟਰੀ ਹੈਗੀ ਤੁਹਾਡੇ।
ਹੂੰ ਹੂੰ
ਇਹ ਕਵਰ ਕਰਨ ਤੋਂ ਬਾਅਦ ਫਿਰ ਅਸੀਂ ਹਿਮਾਚਲ ਕੀਤਾ, ਹਰਿਆਣਾ ਕੀਤਾ, ਫਿਰ ਰਾਜਸਥਾਨ ਅਸੀਂ ਹੁਣ ਬੀਕਾਨੇਰ ਤੱਕ ਪਹੁੰਚ ਗਏ ਅਸੀਂ, ਕਿਉਂਕਿ ਉਹ ਸਾਰਾ ਪੰਜਾਬ ਦਾ ਹੀ ਏਰੀਆ ਇੱਕ ਕਿਸਮ ਦਾ।
ਵਾਹ, ਏਰੀਆ ਬਿਲਕੁਲ ਠੀਕ ਹੈ।
ਸੋ ਬੀਕਾਨੇਰ ਤੋਂ ਹੁਣ ਸਾਡੀਆਂ ਅਗਲੀਆਂ ਲੈਬੋਰਟਰੀਆਂ ਸਾਡੀਆਂ ਬੀਕਾਨੇਰ ਤੋਂ ਆਪਣਾ ਜੈਪੁਰ ਦੇ ਵਿੱਚ ਇਸ ਸਾਈਡ ਨੂੰ ਜਾ ਰਹੇ ਹਾਂ।
ਹੂੰ ਹੂੰ
ਇੱਧਰੋਂ ਮਹਾਰਾਸ਼ਟਰ 'ਚ ਖੁੱਲ੍ਹ ਰਹੀਆਂ ਨੇ ਲੈਬੋਰਟਰੀਆਂ ਸਾਡੀਆਂ।
ਹੂੰ ਕਿਆ ਬਾਤ।
ਤੇ ਮਹਾਰਾਸ਼ਟਰ ਹੁਣ ਤੁਸੀਂ ਬੜੀ ਹੈਰਾਨ ਰਹਿ ਜਾਓਗੇ ਸੁਣ ਕੇ ਵੀ ਉੱਥੇ ਕਿਉਂ ਲੋੜ ਪਈ ਫਿਲਮ ਇੰਡਸਟਰੀ ਵਿੱਚ।
ਹਾਂ ਹੂੰ ਹੂੰ
ਇਹ ਸਾਡੀਆਂ ਸਾਰੀਆਂ Laboratories ਔਰ ਸਾਡੀਆਂ ਪੈਨਸ਼ਨ ਸਕੀਮ ਜਿਹੜੀ ਹੈ, ਇਹ ਫਿਲਮ ਇੰਡਸਟਰੀ ਵਿੱਚ ਚੱਲ ਰਹੀ ਹੈ।
ਹੂੰ ਅੱਛਾ।
ਉੱਥੇ ਇੰਨੇ ਕੁ ਬੇਰੁਜ਼ਗਾਰ ਨੇ, ਕੋਈ 8 ਤੋਂ 10 ਹਜ਼ਾਰ ਬੰਦਾ ਜਿਹੜਾ ਆਪਣੀ ਜੋਬ ਗਵਾ ਚੁੱਕਾ ਹੋਇਆ, ਕਿਉਂਕਿ ਹੁਣ ਤਾਂ ਸਾਰਾ ਕੰਪਿਊਟਰਾਈਜ਼ ਕੰਮ ਹੋ ਗਿਆ ਸਾਰਾ ਨਾ ਜੀ।
ਹਾਂ ਹੂੰ ਕੰਪਿਊਟਰਾਈਜ਼ ਹੋ ਗਿਆ। ਹਾਂ,
ਤੇ ਉਹ ਭਾਵੇਂ ਕੈਮਰਾਮੈਨ, ਸਟੇਜ ਲਾਉਣ ਵਾਲੇ, ਤੰਬੂ ਲਾਉਣ ਵਾਲੇ, ਸਾਰੇ ਜਿਹੜੇ ਉਹ ਮੈਡੀਸਨ ਕਰਕੇ ਭੁੱਖੇ ਮਰ ਰਹੇ ਆ ਉਹ।
ਬਿਲਕੁਲ ਠੀਕ ਹੈ। ਹੂੰ ਹੂੰ ਓਏ ਹੋਏ ਹੋਏ।
ਉਦੋਂ ਫਿਰ ਸਾਨੂੰ ਉੱਥੇ ਉਹਨਾਂ ਨੇ ਇੱਕ ਟੀਮ ਬਣਾਈ ਹੋਈ ਹੈ, ਕਮੇਟੀ, ਸਾਨੂੰ ਆਏ ਆ ਪਿੱਛੇ ਅਸੀਂ 20 ਬੰਦਿਆਂ ਨੂੰ ਪੈਨਸ਼ਨ ਲਾਈ ਹੈ 5-5 ਹਜ਼ਾਰ ਰੁਪਏ ਮਹੀਨਾ।
ਹੂੰ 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 ਹਾਂ ਹਾਂ
ਸਾਰੇ ਐਕਟਰ ਨੇ, ਟੌਪ ਦੇ ਐਕਟਰ ਹੈ। ਇੱਕ ਐਕਟਰਸ ਮੈਨੂੰ ਆਈ ਫੋਟੋ, ਉਹਨੇ ਅਮਿਤਾਭ ਬੱਚਨ ਨਾਲ ਕੰਮ ਕੀਤਾ ਔਰ ਅੱਜ ਉਹ ਜਿਹੜੀ ਆ ਉਹ ਦਵਾਈ ਤੋਂ ਬੈਠੀ ਹੋਈ ਹੈ।
ਅੱਛਾ।
ਸੋ ਉਹਨਾਂ ਨੂੰ ਅਸੀਂ 20 ਨੂੰ ਪੈਨਸ਼ਨ ਪਹਿਲਾਂ ਲਾਈ ਹੈ, 20 ਦੀ ਹੋਰ ਲੱਗ ਰਹੀ ਹੈ ਔਰ ਉਸ ਏਰੀਏ 'ਚ ਅਸੀਂ Laboratories ਖੋਲ੍ਹ ਰਹੇ ਹਾਂ।
ਹੂੰ ਹੂੰ
ਤੇ ਇੱਕ ਸਾਡੇ ਇੱਥੇ ਡੀਸੀ ਸਾਹਿਬ ਸੀ ਗੁਰਦਾਸਪੁਰ, ਉਹਨਾਂ ਨੇ ਵਰਲਡ ਬੈਂਕ ਦੀ ਸਕੀਮ ਉਠਾ ਕੇ ਉਹ ਚਲੇ ਗਏ ਨੇ, ਕਲਕੱਤਾ ਗਏ ਨੇ।
ਹੂੰ ਹੂੰ ਅੱਛਾ।
ਸੋ ਵੈਸਟ ਬੰਗਾਲ 'ਚ ਉਹਨਾਂ ਨੇ ਮੈਨੂੰ ਭੇਜਿਆ, ਕਹਿੰਦੇ ਪੰਜਾਬ ਨਾਲੋਂ ਬੁਰੀ ਹਾਲਤ ਹੈ ਵੀ ਓਬਰਾਏ ਸਾਹਿਬ ਇੱਥੇ ਵੀ ਆਓ।
ਓਏ ਹੋਏ। ਹੂੰ
ਸੋ ਉੱਥੇ ਸਾਡੇ ਹੁਣ ਅਗਲੇ 6 ਮਹੀਨਿਆਂ ਵਿੱਚ ਨਾ 5 ਲੈਬੋਰਟਰੀਆਂ, 5 ਸਾਡੇ ਡੈਂਟਲ ਕਲੀਨਿਕ ਤੇ 5 ਫਿਜ਼ੀਓਥੈਰੇਪੀ ਸੈਂਟਰ, ਸੋ ਇਹ ਖੁੱਲ੍ਹ ਰਹੇ ਉੱਥੇ।
ਹੂੰ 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 ਮਤਲਬ ਤੁਸੀਂ ਜਦੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਗਏ ਜਾਂ ਹੋਰ ਥਾਵਾਂ ਤੇ ਗਏ, ਤੁਹਾਨੂੰ ਇਸ ਚੀਜ਼ ਦੀ ਡਿਮਾਂਡ ਸਭ ਤੋਂ ਵੱਧ ਲੱਗੀ?
ਬਿਲਕੁਲ ਮੈਨੂੰ ਨਜ਼ਰ ਆਇਆ ਕਿ ਇਹ ਬੰਦਾ ਦੇਖੋ ਜਾ ਰਿਹਾ, ਟੈਸਟ ਕਿਉਂ ਨਹੀਂ ਕਰਾ ਰਿਹਾ, ਕਿੱਦਾਂ ਪਤਾ ਲੱਗੇਗਾ ਇਹਨੂੰ?
ਹੂੰ ਹੂੰ ਹੂੰ
ਤਾਂ ਫਿਰ ਟੈਸਟ ਫ੍ਰੀ ਕੀਤੇ। ਅੱਜ ਜਿਹੜਾ ਸਾਡਾ ਟੈਸਟ ਸਾਡੇ ਨਾ ਉਹ ਆਮ ਬੰਦਾ ਕਰਾ ਸਕਦਾ ਹੈ, 10 ਰੁਪਏ, 15 ਰੁਪਏ, 20 ਰੁਪਏ ਸਾਰੇ ਟੈਸਟ ਹੋ ਜਾਂਦੇ ਨੇ।
ਹੂੰ ਹੂੰ ਔਰ ਜ਼ਿਆਦਾਤਰ ਲੋਕ ਤਾਂ ਇਸੇ ਕਰਕੇ ਨਹੀਂ ਜਾਂਦੇ ਕਿ ਯਾਰ ਹਜ਼ਾਰਾਂ ਰੁਪਏ ਦੇ ਟੈਸਟ ਹੈ, ਫਿਰ ਉੱਤੋਂ ਦਵਾਈਆਂ ਲੱਗ ਜਾਣਗੀਆਂ ਸਾਨੂੰ।
ਬਿਲਕੁਲ ਹਾਂ, ਦੇਖੋ ਇਹ ਹਾਂ ਦਵਾਈਆਂ ਲੱਗ ਜਾਣਗੀਆਂ, ਫਿਰ ਦਵਾਈਆਂ ਅਸੀਂ ਦਿੰਦੇ ਹਾਂ ਉਹਨਾਂ ਨੂੰ, ਚਲੋ ਠੀਕ ਹੈ।
ਹੂੰ ਹੂੰ
ਲੇਕਿਨ ਇੱਕ ਤਾਂ ਇਹ ਟੈਸਟਾਂ ਦੀ ਮੇਨ ਸੀਗੀ ਗੱਲ।
ਹੂੰ
ਦੂਸਰਾ ਵੀ ਆਪਾਂ ਕਰਦੇ ਕਰਦੇ ਚ ਆ ਗਏ ਕਿ ਡੈਂਟਲ ਕਲੀਨਿਕ, ਇਹ ਵੀ ਚੀਜ਼ਾਂ ਦੀ ਲੋੜ ਸਮਝੀ, ਕਿਉਂਕਿ ਜਿਸ ਲਈ ਸਾਡੀ 150 ਦਾ ਟੀਚਾ ਪੂਰਾ ਹੋ ਗਿਆ, ਫਿਰ ਅਸੀਂ ਡੈਂਟਲ ਕਲੀਨਿਕ ਖੋਲ੍ਹਣੇ ਸ਼ੁਰੂ ਕੀਤੇ, ਫਿਰ ਫਿਜ਼ੀਓਥੈਰੇਪੀ ਸੈਂਟਰ ਖੋਲ੍ਹਣੇ ਕੀਤੇ, ਅਸੀਂ ਅਲਟਰਾਸਾਊਂਡ ਲਾਣੇ ਸ਼ੁਰੂ ਕੀਤੇ, ਡਿਜੀਟਲ ਐਕਸਰੇ ਹੋ ਗਏ।
ਹੂੰ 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 ਕਿਆ ਬਾਤ। ਹੂੰ ਹੂੰ
ਹੁਣ ਸਾਡੇ 5 ਪ੍ਰੋਜੈਕਟ ਹੈ ਔਰ ਇਹ ਪੰਜੋਂ ਪ੍ਰੋਜੈਕਟ ਮੈਂ ਦੱਸਣੀ ਚਾਹਾਂਗਾ ਕਿ ਸਾਡੀ ਕੋਸ਼ਿਸ਼ ਕੀ ਹੁੰਦੀ ਹੈ ਕਿ ਅਸੀਂ ਗੁਰਦੁਆਰੇ, ਮੰਦਰ, ਧਰਮਸ਼ਾਲਾ, ਅਸੀਂ ਸਾਰੇ ਪ੍ਰੋਜੈਕਟ ਉੱਥੇ ਦੇ ਰਹੇ ਹਾਂ।
ਹੂੰ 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 ਓਹ,
ਇੱਕ ਤਾਂ ਉਹਦਾ ਮੈਸੇਜ ਬੜਾ ਵਧੀਆ ਜਾਂਦਾ ਕਿ ਧਾਰਮਿਕ ਸਥਾਨ ਹੈ ਅਤੇ ਉੱਥੋਂ ਤੁਹਾਨੂੰ ਦੇਖੋ ਆਹ ਕੁਛ ਸਾਨੂੰ ਮਿਲ ਰਿਹਾ ਜੀ ਉੱਥੋਂ ਦੀ।
ਬੜਾ ਕਲੀਅਰ ਮੈਸੇਜ ਹੈ। ਹਾਂ, ਮਿਲਦਾ। ਹੂੰ
ਸਾਰੇ ਜੋ ਹੀ ਖੋਲ੍ਹ ਰਹੇ ਹਾਂ ਆਪਾਂ। ਹੁਣ 34 ਸੈਕਟਰ ਗੁਰਦੁਆਰਾ ਚੰਡੀਗੜ੍ਹ ਜਾਓ, ਉੱਥੇ ਸਾਡੇ 4 ਪ੍ਰੋਜੈਕਟ ਚੱਲ ਰਹੇ ਆ ਅਤੇ ਔਰ ਬੜੇ ਸਸਤੇ ਰੇਟ 'ਤੇ।
ਹੂੰ ਹੂੰ
ਅੱਜ ਤੁਸੀਂ ਅਲਟਰਾਸਾਊਂਡ ਬਾਜ਼ਾਰੋਂ ਕਰਾਓਗੇ ਤੁਹਾਨੂੰ 1000-1200 ਰੁਪਏ 'ਚ ਹੈ, ਸਾਡੇ ਕੋਲ 70 ਰੁਪਏ 'ਚ ਹੈ ਸਾਰਾ।
ਹੂੰ ਹੂੰ ਓਏ,
ਇਸੇ ਤਰ੍ਹਾਂ ਡਿਜੀਟਲ ਐਕਸਰੇ ਜਿਹੜਾ ਹੈਗਾ ਵਿਦ ਰਿਪੋਰਟ 70 ਰੁਪਏ ਦੇ ਵਿੱਚ ਹੈ।
ਕਿਆ ਬਾਤ ਹੈ।
ਸੋ ਇਹ
ਇਹ ਪੋਡਕਾਸਟ ਦਾ ਮਕਸਦ ਹੀ ਮੇਰਾ ਇਹ ਸੀਗਾ ਕਿ ਲੋਕਾਂ ਤੱਕ ਅਵੇਅਰਨੈਸ ਜਾਣੀ ਬੜੀ ਜ਼ਰੂਰੀ ਹੈ।